ਰੈਡੀ। ਅੱਜ ਦਾ ਯੁੱਗ ਮੁਕਾਬਲੇ ਦਾ ਹੈ ਅਤੇ ਇਸ ਵਿੱਚ ਸਿਰਫ਼ ਡਿਗਰੀ ਜਾਂ ਪੜ੍ਹਾਈ ਹੀ ਕਾਫ਼ੀ ਨਹੀਂ, ਸਗੋਂ ਅਸਲ ਕਾਮਯਾਬੀ ਹੁਨਰ ਉੱਤੇ ਆਧਾਰਿਤ ਹੈ ਡੰਡੀ। ਅਸੀਂ ਜਿੰਨਾ ਜ਼ਿਆਦਾ ਆਪਣੇ ਹੁਨਰ ਵਿੱਚ ਨਿਖਾਰ ਅਤੇ ਸੁਧਾਰ ਲਿਆਵਾਂਗੇ, ਓਨਾ ਹੀ ਆਪਣਾ ਭਵਿੱਖ ਉੱਜਵਲ ਬਣਾ ਸਕਦੇ ਹਾਂ ਡੰਡੀ। ਘਰੇਲੂ ਨਾਰੀ ਹੋਣਾ ਬੇਹੱਦ ਜ਼ਿੰਮੇਵਾਰੀ ਵਾਲਾ ਕੰਮ ਹੈ ਡੰਡੀ। ਘਰੇਲੂ ਨਾਰੀ ਹੁੰਦਿਆਂ ਆਪਣੇ ਪਰਿਵਾਰ ਦੀ ਆਰਥਿਕ ਮਦਦ ਕਰਨ ਹਿੱਤ ਘਰ ਬੈਠਿਆਂ ਕੋਈ ਕਾਰੋਬਾਰ ਸ਼ੁਰੂ ਕਰਨਾ ਹੋਰ ਵੀ ਜ਼ਿੰਮੇਵਾਰਾਨਾ ਅਤੇ ਚੁਣੌਤੀਪੂਰਨ ਕੰਮ ਹੈ ਡੰਡੀ। ਅਜਿਹੀਆਂ ਚੁਣੌਤੀਆਂ ਨੂੰ ਸਵੀਕਾਰ ਕਰਕੇ ਜ਼ਿੰਦਗੀ ਵਿੱਚ ਅੱਗੇ ਵਧਣ ਦਾ ਇਰਾਦਾ ਰੱਖਣ ਵਾਲੀਆਂ ਔਰਤਾਂ ਲਈ ਮੌਕਿਆਂ ਦੀ ਕੋਈ ਕਮੀ ਨਹੀਂ ਹੈ, ਪਰ ਸਹੀ ਮਾਰਗ ਉੱਤੇ ਚੱਲਣ ਦੇ ਸਹੀ ਤਰੀਕੇ ਦੀ ਜਾਣਕਾਰੀ ਬਹੁਤ ਮਹੱਤਵ ਰੱਖਦੀ ਹੈ ਡੰਡੀ। ਸਭ ਤੋਂ ਪਹਿਲਾਂ ਹਰ ਨਾਰੀ ਨੂੰ ਆਪਣੀ ਯੋਗਤਾ ਅਤੇ ਹੁਨਰ ਅਨੁਸਾਰ ਕੀਤੇ ਜਾ ਸਕਣ ਵਾਲੇ ਵਪਾਰ ਜਾਂ ਕੰਮ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਜਿਵੇਂ ਵੱਖ-ਵੱਖ ਪਕਵਾਨ ਬਣਾਉਣ ਦਾ ਸ਼ੌਕ ਜਾਂ ਮੁਹਾਰਤ ਰੱਖਣ ਵਾਲੀਆਂ ਮਹਿਲਾਵਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਹੁਨਰ ਅਨੁਸਾਰ ਅਚਾਰ, ਮੁਰੱਬਾ, ਕੇਕ, ਕੂਕੀਜ਼ ਜਾਂ ਹੋਰ ਖੁਰਾਕੀ ਪਦਾਰਥ ਬਣਾ ਕੇ ਵੇਚਣ ਡੰਡੀ। ਹਸਤਕਲਾ ਵਿੱਚ ਮਾਹਿਰ ਔਰਤਾਂ ਸਿਲਾਈ, ਕਢਾਈ, ਗੁੱਡੀਆਂ, ਗਮਲੇ, ਪੇਂਟ ਕੀਤੇ ਕੱਪੜੇ, ਬੱਚਿਆਂ ਦੇ ਕੱਪੜੇ ਆਦਿ ਤਿਆਰ ਕਰਨ ਦਾ ਕੰਮ ਵੀ ਕਰ ਸਕਦੀਆਂ ਹਨ ਡੰਡੀ। ਇਸੇ ਤਰ੍ਹਾਂ ਉੱਨ ਦੇ ਕੱਪੜੇ ਤਿਆਰ ਕਰਨ ਵਿੱਚ ਮਾਹਿਰ ਮਹਿਲਾਵਾਂ ਉੱਨ ਦੇ ਸਵੈਟਰ, ਸ਼ਾਲ, ਦਸਤਾਨੇ, ਟੋਪੀਆਂ ਆਦਿ ਬੁਣ ਕੇ ਪਹਿਲਾਂ ਸਥਾਨਕ ਪੱਧਰ ਰੈਡੀ ਉੱਤੇ ਅਤੇ ਫਿਰ ਉਸ ਤੋਂ ਵੱਡੇ ਪੱਧਰ ਉੱਤੇ ਵੇਚ ਸਕਦੀਆਂ ਹਨ ਅਤੇ ਚੰਗਾ ਮੁਨਾਫ਼ਾ ਹਾਸਲ ਕਰ ਸਕਦੀਆਂ ਹਨ ਡੰਡੀ। ਸੋਸ਼ਲ ਮੀਡੀਆ ਦੀ ਜਾਣਕਾਰੀ ਰੱਖਣ ਵਾਲੀਆਂ ਮਹਿਲਾਵਾਂ ਫੇਸਬੁੱਕ, ਯੂਟਿਊਬ, ਵਟਸਐਪ ਅਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਾਂ ਰਾਹੀਂ ਆਪਣੇ ਉਤਪਾਦਾਂ ਦਾ ਪ੍ਰਚਾਰ ਕਰਕੇ ਹੋਰ ਲੋਕਾਂ ਤੱਕ ਆਪਣੀ ਪਹੁੰਚ ਬਣਾ ਸਕਦੀਆਂ ਹਨ ਅਤੇ ਫਲਿੱਪਕਾਰਟ, ਅਮੇਜ਼ਨ, ਮੀਸ਼ੋ ਆਦਿ ਸਮੇਤ ਕੁਝ ਹੋਰ ਈ-ਕਾਮਰਸ ਐਪਸ ਦੀ ਵਰਤੋਂ ਕਰਕੇ ਆਪਣਾ ਉਤਪਾਦ ਦੇਸ਼ ਭਰ ਵਿੱਚ ਵੇਚ ਸਕਦੀਆਂ ਹਨ। ਗੱਲਬਾਤ ਜਾਂ ਸੌਦੇਬਾਜ਼ੀ ਕਰਨ ਵਿੱਚ ਮਾਹਿਰ ਮਹਿਲਾਵਾਂ ਆਨਲਾਈਨ ਸਟੋਰ ਤੋਂ ਲੇਡੀਜ਼ ਸੂਟ, ਸ਼ਾਲ, ਚੁੰਨੀਆਂ ਜਾਂ ਚੱਪਲਾਂ ਆਦਿ ਥੋਕ ਕੀਮਤਾਂ ਉੱਤੇ ਮੰਗਵਾ ਕੇ ਘਰ ਬੈਠਿਆਂ ਹੀ ਵਿਕਰੀ ਕਰ ਸਕਦੀਆਂ ਹਨ। ਘਰੇਲੂ ਉਦਯੋਗ ਜਿਵੇਂ ਪੇਪਰ ਪੈਕੇਟ, ਖਿਡੌਣੇ ਬਣਾਉਣਾ, ਅਚਾਰ ਪਾਪੜ ਬਣਾਉਣਾ, ਬਰਤਨ ਬਣਾਉਣਾ ਆਦਿ ਕਿੱਤੇ ਘੱਟ ਪੜ੍ਹੀਆਂ ਲਿਖੀਆਂ ਔਰਤਾਂ ਲਈ ਵਧੀਆ ਮੌਕੇ ਪ੍ਰਦਾਨ ਕਰ ਸਕਦੇ ਹਨ। ਉਹ ਇਹ ਕੰਮ ਘਰ ਬੈਠਿਆਂ ਕਰ ਸਕਦੀਆਂ ਹਨ। ਅੱਜ ਕੱਲ੍ਹ ਪੌਸ਼ਟਿਕਤਾ ਦੀ ਆੜ ਹੇਠ ਬਹੁਤ ਸਾਰੀਆਂ ਕੰਪਨੀਆਂ ਸੋਹਣੀ ਪੈਕਿੰਗ ਕਰਕੇ ਪ੍ਰੋਡਕਟ ਵੇਚ ਰਹੀਆਂ ਹਨ। ਲੋਕਾਂ ਨੇ ਵੀ ਪੌਸ਼ਟਿਕਤਾ ਨੂੰ ਮੁੱਖ ਲੋੜ ਦੇ ਤੌਰ ਉੱਤੇ ਸਵੀਕਾਰ ਵੀ ਕਰ ਲਿਆ ਹੈ, ਫਿਰ ਕਿਉਂ ਨਾ ਅਸੀਂ ਪੌਸ਼ਟਿਕ ਚੀਜ਼ਾਂ ਘਰ ਹੀ ਪੈਦਾ ਕਰੀਏ। ਗ੍ਰਹਿ ਵਿਗਿਆਨ ਦੇ ਹੁਨਰਾਂ ਰਾਹੀਂ ਰਸੋਈ ਵਿੱਚ ਵਰਤੋਂ ਆਉਣ ਵਾਲਾ ਸਾਰਾ ਸਮਾਨ ਆਦਿ ਘਰ ਪੈਦਾ ਕਰੀਏ, ਪ੍ਰੋਸੈਸਿੰਗ ਸਿੱਖੀਏ, ਜਿਸ ਨਾਲ ਸਾਡਾ ਸਰਮਾਇਆ ਤਾਂ ਬਚੇਗਾ ਹੀ ਅਤੇ ਨਾਲ ਨਾਲ ਹੁਨਰ ਸਦਕਾ ਪ੍ਰੋਡਕਟ ਪੈਦਾ ਕਰਕੇ ਅਸੀਂ ਪੈਸਾ ਕਮਾ ਸਕਦੇ ਹਾਂ।
ਪ੍ਰੋਡਕਟ।